ਉਸ ਬੇਗਮਪੁਰਾ ਸ਼ਹਿਰ ਦੇ ਵਿੱਚ ਤੁਹਾਡਾ ਫਿਰ ਜਿਹੜਾ ਪ੍ਰਵੇਸ਼ ਹੋਵੇਗਾ, ਤੁਹਾਨੂੰ ਆਦਰ ਸਨਮਾਨ ਦੇ ਨਾਲ, ਸਤਿਕਾਰ ਦੇ ਨਾਲ, ਫੁੱਲਾਂ ਦੀ ਵਰਖਾ ਦੇ ਨਾਲ, ਘੜਿਆਲਾਂ ਦੇ ਨਾਲ, ਚਿਮਟੇ ਛੈਣਿਆਂ ਦੀਆਂ ਆਵਾਜ਼ਾਂ ਦੇ ਨਾਲ, ਢੋਲਕੀ ਦੀ ਆਵਾਜ਼ਾਂ ਦੇ ਨਾਲ, ਨਗਾਰਿਆਂ ਦੇ ਨਾਲ, ਤੁਹਾਨੂੰ ਮਾਨ ਸਨਮਾਨ ਦੇ ਨਾਲ ਸਤਿਗੁਰੂ ਪਾਤਸ਼ਾਹ ਜੀ ਦੇ ਕੋਲ ਲਿਜਾਇਆ ਜਾਂਦਾ ਹੈ। ਫਿਰ ਸਤਿਗੁਰੂ ਪਾਤਸ਼ਾਹ ਜੀ ਤੁਹਾਨੂੰ ਹਮੇਸ਼ਾ ਦੇ ਲਈ ਆਪਣੇ ਚਰਨਾਂ ਦੇ ਵਿੱਚ ਨਿਵਾਸ ਸਥਾਨ ਪ੍ਰਾਪਤ ਕਰਾਉਂਦੇ ਨੇ, ਤੁਹਾਡੇ ਜਨਮ ਮਰਨ ਕੱਟਦੇ ਨੇ। ਇਹ ਹੈ ਸਤਿਗੁਰੂ ਪਾਤਸ਼ਾਹ ਜੀ ਦੀ ਵਡਿਆਈ। ਸਾਰਾ ਦਿਨ ਨਿੰਦਿਆ ਦੇ ਵਿੱਚ ਸਮਾਂ ਕੱਢ ਦਿੰਦੇ ਨੇ। ਨਿੰਦੋ ਨਿੰਦੋ ਮੋਕੋ ਲੋਗ ਨਿੰਦੋ, ਨਿੰਦਾ ਜਨ ਕੋ ਕਰੀ ਪਿਆਰੀ। ਨਿੰਦਾ ਬਾਪ ਨਿੰਦਾ ਮਹਿਤਾਰ, ਨਿੰਦਾ ਹੋਏ ਤੇ ਬੈਠ ਨਾਮ ਪਦਾਰਥ ਮਨ ਬਸੇ, ਰਿਦ ਸੁਜੂ ਨਿੰਦਾ ਮਰੇ ਕਪਰੇ ਨਿੰਦਕ ਤੋਇ। ਨਿੰਦਾ ਕਰੇ ਸੋ ਮਰਾ ਨਿੰਦਕ ਮਾਹਿ ਹਮਾਰਾ ਚੇ, ਨਿੰਦਕ ਸੁਰ ਨਿੰਦਾ ਲੋਰੇ। ਜਦੋਂ ਇਹ ਨਿੰਦਾ ਜਦੋਂ ਇਨਸਾਨ ਕਰਦਾ ਨਾ, ਕਿਸੇ ਨਿੰਦਾ ਕਰਦਾ ਹੈ, ਕਿਸੇ ਪ੍ਰਤੀ ਕਿਸੇ ਦੀ ਗੱਲ ਕਰਦਾ ਹੈ, ਸੱਚ ਜਾਣਿਓ ਮਹਾਰਾਜ ਇਹ ਸਾਨੂੰ ਗੱਲ ਸਮਝਾਉਂਦੇ ਨੇ, ਕਿਸੇ ਦੀ ਚੁਗਲੀ ਕਰਕੇ, ਨਿੰਦਿਆ ਕਰਕੇ ਇਹ ਆਪਣੇ ਆਪ ਦਾ ਸਭ ਤੋਂ ਬੜਾ ਨੁਕਸਾਨ ਕਰਦਾ ਹੈ, ਕਿਉਂਕਿ ਇਸਨੇ ਆਪਣੇ ਮਾਈਂਡ ਦੇ ਵਿੱਚ ਬੈਡ ਥੋਟ ਜਿਹੜੀਆਂ ਨੇ ਨਾ, ਉਸ ਨੂੰ ਸਥਾਨ ਦੇ ਦਿੱਤਾ ਹੈ। ਹੁਣ ਜਿਸ ਸਥਾਨ ਤੇ ਆ ਕੇ ਪਤੀ ਪਰਮੇਸ਼ਵਰ ਵਾਹਿਗੁਰੂ ਨੇ, ਅਕਾਲ ਪੁਰਖ ਨੇ।